ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਢਾਈ ਮਹੀਨਿਆਂ ਦੇ ਲਾਗੇ ਚਾਗੇ ਗਾਂ ਇਹ ਚੈੱਕ ਕੀਤੀ ਆ, ਸਵਾ ਦੋ ਢਾਈ ਦੇ ਵਿੱਚ ਵਿੱਚ ਟਾਈਮ ਇਹਦਾ। ਤੇ ਕੁਝ ਨਹੀਂ ਬਾਬਿਓ ਕੀਤਾ, ਪਿੰਡ ਤੇਜਾ ਵੀਲਾ, ਨੇੜੇ ਫਤਿਹਗੜ੍ਹ ਚੂੜੀਆਂ। ਇਹਨੂੰ ਮੈਂ ਕੁਝ ਨਹੀਂ ਕੀਤਾ, ਕੋਈ ਪਾਊਡਰ ਨਹੀਂ, ਕੁਝ ਨਹੀਂ, ਡਾਇਰੈਕਟ ਟੀਕੇ ਲੱਗੇ ਜੇ ਰਿਪੀਟਰ ਨੂੰ। ਬੜੀ ਵੱਡੀ ਗੱਲ ਆ, ਡਾਇਰੈਕਟ ਟੀਕੇ ਲੱਗੇ ਨੇ ਰਿਪੀਟਰ ਨੂੰ ਤੇ ਅੱਜ ਢਾਈਆਂ ਮਹੀਨਿਆਂ ਦੀ ਗੱਭਣ ਹੋ ਗਈ ਹੈ। ਤੇ ਵਾਹਵਾ ਡੇਢ ਸਾਲ ਤੋਂ ਵਿਚਾਰੇ ਚੱਲਦਾ ਆਉਣ ਡਿਆ ਕੰਮ ਇਹਨਾਂ ਦਾ, ਮਤਲਬ ਦਵਾਈ ਭਰ ਗਿਆ, ਕੋਈ ਟੀਕਾ ਭਰ ਗਿਆ, ਕੋਈ ਦਵਾਈ ਭਰ ਗਿਆ, ਤੇ ਇਹਨੂੰ ਕੱਖ ਨਹੀਂ ਕੀਤਾ, ਸਿਰਫ ਟੀਕੇ ਭਰੇ ਨੇ। ਤੁਹਾਨੂੰ ਆਪਣੀ ਜ਼ੁਬਾਨੀ ਵੀ ਉਹ ਦੱਸ ਦੇਣਗੇ, ਆਪਣੇ ਬੋਲਿਆਂ ਕੁਝ ਗੱਲ ਨਹੀਂ ਹੁੰਦੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਗਾਈ ਦੀ ਸਟੋਰੀ ਮਾੜੀ ਜੀ ਦੱਸਿਓ, ਕੀ ਗੱਲਬਾਤ ਹੈ?
ਗਾਂ ਦੀ ਸਟੋਰੀ ਡਾਕਟਰ ਸਾਹਿਬ, ਇਹ ਗਾਂ ਮੈਂ ਲਈ ਸੀ।
ਹਾਂਜੀ ਹਾਂਜੀ, ਬੋਲੋ ਬੋਲੋ।
ਤੇ ਬਹੁਤ ਵਧੀਆ ਹੈ, ਦੁੱਧ ਨੂੰ ਦੋਵੇਂ ਵੇਲੇ ਮੈਂ ਚੋ ਰਿਹਾ ਇਹਨੂੰ।
ਹੂੰ ਹੂੰ।
ਤੇ ਤਿੰਨਾਂ ਕੁ ਮਹੀਨਿਆਂ ਬਾਅਦ ਇਹ ਆਪਣੇ ਹੀਟ 'ਚ ਆ ਗਈ।
ਸਹੀ ਹੈ ਜੀ।
ਤੇ ਟੀਕਾ ਲਵਾਇਆ ਡਾਕਟਰ ਕੋਲ, ਫਿਰ ਉਹਦੇ ਉਸ ਟੀਕੇ ਨਾਲ ਵੀ ਨਹੀਂ ਬਣੀ, ਫਿਰ ਦੁਬਾਰਾ ਟੀਕਾ ਲਵਾਇਆ, ਫਿਰ ਦੁਬਾਰਾ ਟੀਕਾ ਲਵਾਇਆ, ਤਿੰਨ ਟੀਕੇ ਲੱਗੇ ਇਹਨੂੰ, ਤਿੰਨ ਵਾਰੀ ਤਿੰਨਾਂ ਮਹੀਨਿਆਂ ਦੇ ਵਿੱਚ ਲ- ਜਦੋਂ ਹੀਟ 'ਚ ਆਉਂਦੀ ਰਹੀ ਹੈ।
ਹੂੰ ਹੂੰ।
ਉਦੋਂ ਬਾਅਦ ਦੇ ਵਿੱਚ ਫਿਰ ਤੁਹਾਡੇ ਨਾਲ ਮੇਲ ਹੋ ਗਿਆ।
ਦਵਾਈ ਦੂਈ ਭਰਾਈ ਇਹਨੂੰ?
ਇੱਕ ਵਾਰੀ ਦਵਾਈ ਭਰਾਈ, ਉਹ ਵੀ ਦਵਾਈ ਪਤਾ ਨਹੀਂ ਕਿਸ ਢੰਗ ਦੀ ਦਵਾਈ ਸੀ, ਉਹ ਗਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਈ।
ਅੱਛਾ ਜੀ। ਮਤਲਬ ਜਿਹੜੀ ਦਵਾਈ ਭਰ ਭਰੀ ਇਹਨੂੰ ਮਤਲਬ
ਬਹੁਤ ਜ਼ਿਆਦਾ ਗਾਂ ਨੇ ਤਿੰਨ ਦਿਨ ਪੱਠੇ ਹੀ ਨਹੀਂ ਖਾਧੇ ਗਾਂ ਨੇ, ਬੁਖਾਰ ਹੋ ਗਿਆ ਉਹਨੂੰ ਨਾਲ ਹੀ ਗਾਂ ਨੂੰ।
ਵੱਢ ਹੀ ਦਿੱਤਾ ਅੰਦਰ, ਕੀ ਪਤਾ ਕੀ ਛੱਡਿਆ। ਹੂੰ ਹੂੰ।
ਜਿਹੜੀ ਅੱਠ ਕਿਲੋ ਗਾਂ ਦੁੱਧ ਦਿੰਦੀ ਸੀ, ਉਹ ਗਾਂ ਕਿਲੋ ਤੇ ਆ ਗਈ।
ਅੱਛਾ, ਇਹੋ ਜਿਹੀ ਦਵਾਈ ਭਰੀ ਹੈ।
ਹਾਂਜੀ।
ਹੂੰ।
ਤੇ ਉਦੋਂ ਬਾਅਦ ਦੇ ਵਿੱਚ ਮੈਨੂੰ ਟੀਕਾ ਫਿਰ ਮੈਂ ਲਵਾਇਆ ਨਾ, ਇੱਕ ਇੱਕ ਹੀਟ ਫਿਰ ਸੇਵਾ ਆਇਆ, ਫਿਰ ਬਣਵਾ ਦਿੱਤਾ, ਫਿਰ ਨਹੀਂ ਲਵਾਇਆ। ਮੁੜ ਕੇ ਹੁਣ ਤੁਸਾਂ ਲਵਾਇਆ, ਜਿਹੜਾ ਟੀਕਾ ਲਾਇਆ ਉਹਦਾ ਰਿਜ਼ਲਟ ਆ ਗਿਆ ਸਹੀ।
ਮੈਂ ਨਹੀਂ ਨਹੀਂ ਮੇਰੇ ਵੱਲੋਂ ਕਿਹਨੇ ਦੱਸਿਆ ਤੁਹਾਨੂੰ?
ਉਹ ਤੁਸੀਂ ਸਾਡੇ ਪਰਿਵਾਰ 'ਚ ਹੀ ਆਏ ਹੋ, ਮੇਰੇ ਤਾਏ ਦਾ ਲੜਕਾ ਉਹਨਾਂ ਆ ਉਹਨਾਂ ਦੇ ਕੋਲ ਆਏ ਸੋ।
ਉਹਨਾਂ ਦੀਆਂ ਚੌਵੇਂ ਗਾਈਆਂ ਗੱਭਣ ਹੋ ਗਈਆਂ ਅੱਜ। ਤੇ ਕੀ ਕਹਿੰਦੇ ਜੀ ਆਪਣੇ ਵੱਲੋਂ? ਜੋ ਤੁਸੀਂ ਇਹ ਦੱਸਿਓ ਕਿ ਜੋ ਉਹਨਾਂ ਨੇ ਆਪਣੇ ਬਾਰੇ ਕਿਹਾ ਸੀ
ਉਹਨਾਂ ਨੇ ਡਾਕਟਰ ਸਾਹਿਬ ਤੁਹਾਡੇ ਬਾਰੇ ਬਹੁਤ ਵਧੀਆ ਜੋ ਦੱਸਿਆ, ਜੋ ਉਹਨਾਂ ਨੇ ਦੱਸਿਆ ਉਹ ਮੈਂ ਵੇਖ ਹੀ ਲਿਆ ਹੁਣ।
ਉਹ ਅੱਜ ਤੁਹਾਡੇ ਸਾਹਮਣੇ ਵੀ ਆ ਗਿਆ, ਕਿਉਂਕਿ ਆਪਾਂ ਕੋਈ ਪਾਊਡਰ ਨਹੀਂ, ਕੋਈ ਦਵਾਈ ਨਹੀਂ, ਡਾਇਰੈਕਟ ਇਹਨੂੰ ਮੈਂ ਚੈੱਕ ਕਰਕੇ ਟੀਕੇ ਆਪਾਂ ਭਰੇ ਨੇ।
ਆਹ ਆਹ ਅਸੀਂ ਵੇਖ ਹੀ ਲਿਆ।
ਵੇਖ ਲਓ ਹਨਾ, ਕੁਝ ਨਹੀਂ ਕੀਤਾ, ਸਿਰਫ ਟੀਕੇ ਕੀਤੇ ਆ ਨਾ।
ਬਿਲਕੁਲ ਜੀ।
ਤੋ ਵੀ ਇੱਕੋ ਦਿਨ ਹੀ ਆਇਆ ਨਾ, ਮੈਂ ਟੀਕੇ ਕੀਤੇ, ਇੱਕੋ ਦਿਨ ਹੀ ਕੀਤੇ ਨਾ।
ਤੇ ਜਿੱਦਣ ਜਿੱਦਣ ਦਾ ਤੁਸੀਂ ਡਾਕਟਰ ਸਾਹਿਬ ਇਹ ਟੀਕਾ ਲਾਇਆ ਹੈ, ਉਦਣ ਦੀ ਗਾਂ ਮੈਨੂੰ ਉਮੀਦ ਸੀ ਕਿ ਇਹ ਬਣ ਜੂਗੀ, ਤੇ ਅੱਜ ਗਾਂ ਚੈੱਕ ਕੀਤੀ ਆ, ਬਣ ਗਈ ਆ।
ਉੱਦਾਂ ਬੋਲਦੀ ਰਹਿੰਦੀ ਹੁੰਦੀ ਸੀ।
ਤੇ ਦੋਵੇਂ ਵੇਲੇ ਗਾਂ ਦੁੱਧ ਦੇ ਰਹੀ ਆ, ਛੇ ਕਿਲੋ ਦੁੱਧ ਦਿੰਦੀ ਆ। ਸੋਲਾਂ ਮਹੀਨੇ ਗਾਂ ਨੂੰ ਸੂਈ ਨੂੰ ਹੋ ਗਏ ਨੇ।
ਸੋਲਾਂ ਮਹੀਨੇ ਹੋ ਗਏ।
ਹਾਂ, ਆ ਸੋਲਾਂ ਆਹ ਵੱਛੀ ਹੋ ਗਈ ਉਹਦੀ ਸੋਲਾਂ ਸਿੰਘ, ਸੋਲਾਂ ਮਹੀਨਿਆਂ ਦੀ ਹੋ ਗਈ ਆ।
ਅੱਛਾ, ਆਹ ਵੱਛੀ ਜੇ ਇਹਦੀ ਵੇਖੋ ਕਿੱਡੀ ਹੋ ਗਈ ਵੱਛੀ ਗਾਂ ਦੀ। ਉਹੀ ਮਤਲਬ ਕਿ ਡੇਢ ਸਾਲ ਤੋਂ ਟੱਪ ਗਿਆ ਕੰਮ, ਤੇ ਆਹ ਵੱਛੀ ਵੀ ਗਾਂ ਤਿਆਰ ਹੋਣ ਵਾਲੀ ਹੋ ਗਈ ਆ, ਤੇ ਹੁਣ ਆਣ ਕੇ ਇਹ ਗੱਭਣ ਹੋਈ ਆ।
ਹੁਣ ਗਾਂ ਨੂੰ ਅੱਜ ਦੋ ਮਹੀਨੇ ਦਸ ਦਿਨ ਹੋਏ ਆ, ਤਾਂ ਅੱਜ ਪਾਸ ਕੀਤੀ ਆ ਡਾਕਟਰ ਸਾਹਿਬ ਨੇ। ਤੇ ਡਾਕਟਰ ਸਾਹਿਬ ਹੋਣਾਂ ਨੇ ਵੀ ਹਰ ਹਰ ਮਹੀਨੇ ਬਾਅਦ ਹੀਟ 'ਚ ਆ ਜਾਂਦੀ ਹੈ ਗਾਂ, ਹਰ ਮਹੀਨੇ ਬਾਅਦ।
ਅੱਗੇ ਬੋਲਦੀ ਰਹਿੰਦੀ ਹੁੰਦੀ ਸੀ ਖੇਵੇ ਤੇ।
ਅੱਛਾ ਜੀ।
ਹਾਂਜੀ।
ਹੁਣ ਉਹਦੇ ਦੀ ਛਾਂ ਤੇ ਬਿਲਕੁਲ।
ਬਸ ਜੀ, ਆਹ ਵੇਖੋ ਤੁਸੀਂ ਹੁਣ ਆਣ ਕੇ ਚੈੱਕ ਕੀਤੀ ਹੈ ਡਾਕਟਰ ਸਾਹਿਬ, ਤੁਹਾਡੀ ਤਸੱਲੀ ਹੋ ਗਈ ਹੈ, ਮੇਰੀ ਵੀ ਤਸੱਲੀ ਹੋ ਗਈ।
ਤੇ ਤੁਹਾਨੂੰ ਜਦੋਂ ਮੈਂ ਟੀਕੇ ਭਰੇ ਸੀ ਉਦੋਂ ਦੱਸਿਆ ਸੀ ਤੁਹਾਨੂੰ ਕਿੱਦਾਂ, ਕੀ ਵਿਸ਼ਵਾਸ ਸੀ ਆਪਣੇ ਤੇ?
ਤੁਸੀਂ ਆਪਣਾ ਤਜਰਬਾ ਦੱਸਿਆ ਸੀ ਕਿ ਮੈਂ ਇਸ ਤਜਰਬੇ ਨਾਲ ਟੀਕਾ ਇਹ ਭਰ ਰਿਹਾ, ਮੈਨੂੰ ਉਮੀਦ ਆ। ਜਿਹੜਾ ਤੁਸੀਂ ਤਜਰਬਾ ਦੱਸਿਆ ਸੀਗਾ ਉਹ ਮੇਰੀ ਵੀ ਉਸੇ ਵੇਲੇ ਮੰਨਣ ਅੰਦਰ ਆ ਗਿਆ, ਕਿਉਂਕਿ ਮੈਂ ਵੀ ਜ਼ਿਆਦਾ ਟਾਈਮ ਇਹਨਾਂ ਦੇ ਵਿੱਚ ਰਹਿਣਾ।
ਡੰਗਰਾਂ 'ਚ ਰਹਿੰਦੇ, ਪਤਾ ਲੱਗ ਜਾਂਦਾ, ਮਹਿਸੂਸ ਹੋ ਜਾਂਦੀ ਚੀਜ਼ ਕਿ ਨਹੀਂ ਵੀ ਇਹ ਬੰਦੇ ਨੇ ਜੋ ਕੀਤਾ ਸਹੀ ਕੀਤਾ।
ਹਾਂ, ਮੈਨੂੰ ਮੈਨੂੰ ਪਤਾ ਹਾਂ ਪਤਾ ਹਾਂਜੀ।
ਉਹਦਾ ਅੱਜ ਨਤੀਜਾ ਤੁਹਾਡੇ ਸਾਹਮਣੇ ਵੀ ਆ ਗਿਆ।
ਤੇ ਬਾਕੀ ਡਾਕਟਰ ਸਾਹਿਬ, ਆਪੋ ਆਪਣਾ ਹੱਥ ਹੁੰਦਾ ਹੈ, ਆਪੋ ਆਪਣਾ ਪਿਆਰ ਹੁੰਦਾ, ਜਿਹਦੇ ਜਿਹਦੇ ਹੱਥਾਂ ਦੇ ਵਿੱਚ ਬਰਕਤ ਮਾਣ ਹੋਵੇ ਉਹਨੂੰ ਉਹਨੂੰ ਮਿਲਦਾ ਹੈ।
ਤੇ ਵੇਖੋ ਜਿਸ ਤਰ੍ਹਾਂ ਚਾਰ, ਉਹ ਵੀ ਚਾਰ ਸਾਲ ਤੋਂ ਚੱਲਣ ਡੀਆਂ ਸੀ, ਚਾਰ ਉਹਦੀਆਂ ਵੀ ਬਣ ਗਈਆਂ, ਪੰਜਵੀਂ ਤੁਹਾਡੀ ਬਣ ਗਈ।
ਹਾਂ, ਬਣ ਗਿਆ, ਬਣ ਗਿਆ। ਪੰਜ
ਇਹਦੇ ਪਿੱਛੇ ਫਿਰ ਇੱਕ ਉਹਦਾ ਹੱਥ ਵੀ ਮੰਨਾਂਗੇ ਹੀ ਨਾ।
ਮੰਨਣ ਬਿਲਕੁਲ ਜੀ, ਪਰਮਾਤਮਾ ਦਾ ਹੱਥ ਹੈ ਤੁਹਾਡੇ ਦੇ ਉੱਤੇ ਬਿਲਕੁਲ।
ਠੀਕ ਹੈ ਜੀ। ਉਹਦਾ
ਤੁਹਾਨੂੰ ਉਹ ਸੋਝੀ ਦਾਤੇ ਨੇ ਦਿੱਤੀ ਹੈ, ਤੁਸੀਂ ਉਸ ਉਸ ਮੁਤਾਬਕ ਕੰਮ ਕਰਦੇ ਹੋ ਤਾਂ ਉਹਦਾ ਤੁਹਾਨੂੰ ਰਿਜ਼ਲਟ ਵਧੀਆ ਮਿਲਦਾ।
ਠੀਕ ਹੈ, ਠੀਕ ਹੈ ਜੀ। ਬਾਕੀ ਖੁਸ਼ ਜੇ ਕੰਮ ਤੋਂ? ਖੁਸ਼ ਆ?
ਬਿਲਕੁਲ ਪੂਰੇ ਖੁਸ਼ ਹਾਂ ਜੀ ਡਾਕਟਰ ਸਾਹਿਬ।
ਕਿਉਂਕਿ ਮੈਂ ਇੱਕ ਇੱਕ ਗੇੜਾ ਟੀਕੇ ਤੇ ਆਇਆ, ਦੂਜਾ ਗੇੜਾ ਚੈੱਕ ਕਰਨ ਆਇਆ ਬਸ।
ਤੁਸੀਂ ਆਪਣੀ ਸਮਝ ਕੇ ਗਾਂ ਬਣਾਈ ਹੈ। ਜਦੋਂ ਮਰਜ਼ੀ ਆਓ ਤੁਸੀਂ, ਤੁਹਾਡਾ ਆਪਣਾ ਘਰ ਆ ਡਾਕਟਰ ਸਾਹਿਬ, ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਆਓ।
ਇਹ ਬਾਰ-ਬਾਰ ਨਹੀਂ ਆਉਣ ਵਾਲੇ ਡਾਕਟਰ ਹੈਗੇ ਢਿੱਲੋਂ ਸਾਹਿਬ, ਇਹ ਇੱਕ ਅੱਧੀ ਵਾਰੀ ਆਉਂਦੇ ਹੁੰਦੇ ਨੇ।
ਠੀਕ
ਬਾਕੀ ਖੁਸ਼ ਜੇ? ਇੱਕ ਵਾਰੀ ਪਿੰਡ ਦਾ ਨਾਮ ਦੱਸ ਦਿਓ ਮਾੜਾ ਜਿਹਾ।
ਠੀਕ ਹਾਂ, ਖੁਸ਼। ਪਿੰਡ ਵੀਲਾ ਤੇਜਾ, ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਕਰ।
ਹਾਂਜੀ,
ਠੀਕ ਹੈ ਜੀ, ਧੰਨਵਾਦ ਬਾਬਾ ਜੀ ਤੁਹਾਡਾ ਬਹੁਤ ਬਹੁਤ ਜੀ।
ਮਿਹਰਬਾਨੀ।
ਇਹ ਗਾਂ ਜਿਹਦੀ ਗੱਲਬਾਤ ਕਰਨ ਡੇ ਸੀ ਕਿ ਮਤਲਬ ਡੇਢ ਸਾਲ ਤੋਂ ਕੰਮ ਤੁਰਿਆ ਆਉਣ ਡਿਆ ਸੀ ਤੇ ਦਵਾਈ ਵੀ ਪਤਾ ਨਹੀਂ ਕਿਹੋ ਜਿਹੀ ਜ਼ਹਿਰੀਲੀ ਭਰੀ ਗਈ ਇਹਨੂੰ, ਪਤਾ ਨਹੀਂ ਕਿਹੜੀ ਆਈਟਮ ਭੇਜੀ ਅੰਦਰ ਬੱਚੇਦਾਨੀ 'ਚ, ਜਿਹੜੀ ਵੱਢ ਕੇ ਲੈ ਗਈ ਤੇ ਗਾਈ ਅੱਧੀ ਰਹਿ ਗਈ। ਪਰ ਇਹ ਆ ਕਿ ਚਲੋ ਅੱਜ ਸੂਤ ਕਰਤੀ ਆ, ਕੋਈ ਦਵਾਈ ਨਹੀਂ ਭਰੀ ਇਹਨੂੰ, ਕੋਈ ਕੁਝ ਨਹੀਂ ਕੀਤਾ, ਸਿੱਧੇ ਸੀਮਨ ਕੀਤੇ ਸੀ, ਇੱਕੋ ਦਿਨ ਹੀ ਕੀਤੇ ਸੀ। ਤੇ ਆਹ ਗਾਂ ਬਾਬਾ ਹੁਣਾਂ ਦੇ, ਬਾਬਾ ਜੀ ਦੇ ਹੱਥ 'ਚ ਫੜਾਤੀ ਆਪਾਂ ਗੱਬਣ ਕਰਕੇ, ਤਾਂ ਅੱਗੋਂ ਵਹਿੜ ਵੀ ਬਣਨ ਵਾਲੀ ਹੋ ਗਈ ਤੇ ਮਾਂ ਹੁਣ ਬਣੀ ਇਹਦੀ। ਵੇਖ ਲਓ ਵਹਿੜ ਵੀ ਹੈ ਨਾ। ਪਿੰਡ ਤੇਜਾ ਵੀ ਲਾ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੰਗੀ ਲੱਗਦੀ ਹੈ, ਕਿਉਂਕਿ ਅੜਿਆ ਕੰਮ ਹੀ ਇਹ ਵੀ ਇੱਕ ਤੁਰਿਆ ਆਉਣ ਡਿਆ। ਤੇ ਜ਼ਰੂਰ ਲਾਈਕ ਸ਼ੇਅਰ ਕਰਿਓ ਮੇਰੇ ਵੀਰ। ਚੰਗਾ ਜੀ, ਸਤਿ ਸ੍ਰੀ ਅਕਾਲ ਸਰ।